ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਅੱਜ ਬਣਾਵਾਂਗੇ ਜੀ ਆਪਾਂ ਆਟੇ ਦੇ ਗੁਲਗੁਲੇ। ਸਾਉਣ ਦਾ ਮਹੀਨਾ ਤੇ ਸਪੈਸ਼ਲ ਆਪਾਂ ਗੁਲਗੁਲੇ ਬਣਾਵਾਂਗੇ, ਨਰਮ ਨਰਮ ਬਹੁਤ ਹੀ ਵਧੀਆ। ਇਹ ਜੀ ਆਪਾਂ ਅੱਠ ਸੌ ਗ੍ਰਾਮ ਆਟਾ ਲੈ ਲਿਆ, ਛਾਣਨੀ ਦੇ ਨਾਲ ਕਣਕ ਦਾ ਆਟਾ ਛਾਣ ਲਿਆ ਚੰਗੀ ਤਰ੍ਹਾਂ ਨੂੰ। ਇੱਧਰ ਜੀ ਆਪਾਂ ਗੁੜ ਭਿਉਂ ਕੇ ਰੱਖਿਆ ਸੀ ਚਾਰ ਸੌ ਗ੍ਰਾਮ, ਕੁੱਟ ਕੇ ਬਰੀਕ ਕਰਕੇ ਮੈਂ ਉਹਨੂੰ ਪਾਣੀ ਦੇ ਗਰਮ ਕਰਕੇ ਥੋੜ੍ਹਾ ਜਿਹਾ ਭਿਉਂ ਕੇ ਰੱਖਤਾ ਸੀ। ਦੋ ਸੌ ਗ੍ਰਾਮ ਪਾਣੀ ਪਾਤਾ ਸੀ ਵਿੱਚ, ਗੁੜ ਤੋਂ ਘੱਟ ਪਾਣੀ ਪਾਇਆ ਸੀਗਾ। ਤੇ ਇਹਨੂੰ ਮੈਂ ਨਾ ਚਾਹ ਪੂਣੀ ਦੇ ਨਾਲ ਪੁਣ ਲਿਆ, ਪੁਣ ਕੇ ਲਿਆਈ। ਗੁੜ ਚੰਗੀ ਤਰ੍ਹਾਂ ਜਿਹੜਾ ਆਪਣਾ ਵੀ ਹੱਥ ਲਾ ਨਾਲ ਜਾਂ ਚਮਚੇ ਦੇ ਨਾਲ ਆਪਾਂ ਹਿਲਾ ਕੇ ਖੋਰ ਲਿਆ ਸੀਗਾ ਤੇ ਚਾਹ ਪੂਣੀ ਦੇ ਨਾਲ ਪੁਣ ਲਿਆ। ਤੇ ਸੌਂਫ ਪਾਵਾਂਗੇ ਜੀ ਆਪਾਂ, ਬੇਕਿੰਗ ਪਾਊਡਰ ਪਾਵਾਂਗੇ, ਇਹਦੀ ਥਾਂ ਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹਾਂ। ਤੇ ਦੋ ਚਮਚੇ ਆਪਾਂ ਦੇਸੀ ਘਿਓ ਦੇ ਪਾਵਾਂਗੇ। ਤੇ ਚਲੋ ਜੀ ਆਪਾਂ ਅੱਠ ਸੌ ਗ੍ਰਾਮ ਆਟਾ, ਚਾਰ ਸੌ ਗ੍ਰਾਮ ਗੁੜ, ਦੋ ਸੌ ਗ੍ਰਾਮ ਪਾਣੀ। ਥੋੜ੍ਹਾ ਜਿਹਾ ਮੈਂ ਆਟਾ ਕਿਰਾ ਕੱਢ ਕੇ ਰੱਖ ਲਿਆ, ਆਪਾਂ ਦੁਬਾਰਾ ਪਾ ਲਾਂਗੇ। ਤੇ ਇਹ ਹੈਗੀ ਜੀ ਸੌਂਫ ਆਪਣੇ ਕੋਲੇ, ਦੋ ਚਮਚੇ ਆਪਾਂ ਸੌਂਫ ਦੇ ਪਾਵਾਂਗੇ। ਅੱਧਾ ਚਮਚਾ ਬੇਕਿੰਗ ਪਾਊਡਰ ਦਾ, ਦੋ ਚਮਚੇ ਜੀ ਆਪਾਂ ਦੇਸੀ ਘਿਓ ਦੇ ਪਾਤੇ, ਛੋਟੇ ਚਮਚੇ ਆ। ਤੇ ਹੁਣ ਆਪਾਂ ਜਿਹੜਾ ਗੁੜ ਵਾਲਾ ਪਾਣੀ ਆ, ਇਹਦੇ ਨਾਲ ਆਟਾ ਜਿਹੜਾ ਆਪਾਂ ਤਿਆਰ ਕਰਾਂਗੇ। ਥੋੜ੍ਹਾ ਜਿਹਾ ਮੈਂ ਆਟਾ ਕੱਢ ਲਿਆ ਤੇ ਆਪਾਂ ਦੇਖਾਂਗੇ ਜੇ ਲੋੜ ਪਈ ਤਾਂ ਆਪਾਂ ਆਟਾ ਵਿੱਚ ਪਾ ਦਾਂਗੇ। ਅਸੀਂ ਥੋੜ੍ਹੇ ਜਿਹੇ ਮਿੱਠੇ ਖਾਂਦੇ ਆ ਜੀ ਗੁਲਗੁਲੇ, ਫਿੱਕੇ ਨਹੀਂ ਖਾਂਦੇ। ਤੇ ਜਿਹੜਾ ਥੋੜ੍ਹਾ ਜਿਹਾ ਫਿੱਕਾ ਕਰਨਾ ਹੋਵੇ ਤਾਂ ਤੁਸੀਂ ਆਟਾ ਵੱਧ ਵੀ ਪਾ ਸਕਦੇ ਆ, ਤੇ ਜੇ ਮਿੱਠੇ ਖਾਣੇ ਆ ਤਾਂ ਤੁਸੀਂ ਇਸ ਹਿਸਾਬ ਨਾਲ ਖਾ ਸਕਦੇ ਆ। ਆਟੇ ਦਾ ਆਪਾਂ ਘੋਲ ਤਿਆਰ ਕਰਾਂਗੇ, ਨਾ ਤਾਂ ਇਹ ਕਰਨਾ ਜ਼ਿਆਦਾ ਗਾੜ੍ਹਾ ਵੀ ਆਟਾ ਗੁੰਨਣਾ ਨਹੀਂ ਹੈਗਾ, ਆਪਾਂ ਥੋੜ੍ਹਾ ਜਿਹਾ ਪਤਲਾ ਰੱਖਣਾ। ਲਓ ਜੀ ਆਪਾਂ ਆਟੇ ਦਾ ਘੋਲ ਤਿਆਰ ਕਰ ਲਿਆ। ਆ ਦੇਖੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਟਾ ਹੋਰ ਪਾ ਲਿਆ ਸੀਗਾ, ਬਿਲਕੁਲ ਇੰਨਾ ਕੁ ਬਚਿਆ ਆਪਣੇ ਕੋਲੇ। ਤੇ ਜੇ ਆਪਾਂ ਨੂੰ ਐਂ ਲੱਗੇ ਮਿੱਠਾ ਜ਼ਿਆਦਾ ਤਾਂ ਥੋੜ੍ਹਾ ਜਿਹਾ ਵਿੱਚ ਪਾਣੀ ਵੀ ਪਾ ਸਕਦੇ ਹਾਂ ਆਪਾਂ। ਚੰਗੀ ਤਰ੍ਹਾਂ ਨੂੰ ਕਰ ਲਿਆ ਮਿਕਸ। ਤੇ ਹੁਣ ਆਪਾਂ ਜੀ ਬਣਾਉਣੇ ਆ ਇਹਦੇ ਪੰਜ ਸੱਤ ਮਿੰਟ ਰੱਖ ਲੈਣੇ ਇਹਨੂੰ ਗੁਲਗੁਲੇ। ਲਓ ਜੀ ਆਪਣਾ ਤੇਲ ਵੀ ਗਰਮ ਹੋ ਗਿਆ ਤੇ ਆਪਾਂ ਇੱਕ ਗੁਲਗੁਲਾ ਪਾ ਕੇ ਚੈੱਕ ਕਰ ਲਿਆ ਸੀ। ਦੇਖੋ ਬਣ ਗਿਆ। ਬਸ ਇੰਨਾ ਕੀ ਗਰਮ ਕਰਨਾ ਆਪਾਂ, ਜ਼ਿਆਦਾ ਵੀ ਸੇਕ ਨਹੀਂ ਕਰਨਾਗਾ, ਤੇ ਫਿਰ ਇਹ ਨਾ ਅੰਦਰੋਂ ਕੱਚੇ ਰਹਿ ਜਾਂਦੇ ਆ। ਇਹਨੂੰ ਆਪਾਂ ਕੱਢ ਦਿੰਨੇ ਬਾਹਰ ਜੀ, ਬਾਕੀ ਆਪਾਂ ਗੁਲਗੁਲੇ ਜਿਹੜੇ ਪਾਉਣੇ। ਤੁਸੀਂ ਚਮਚੇ ਨਾਲ ਵੀ ਬਣਾ ਸਕਦੇ ਆ ਜੀ।
ਹੱਥ ਨੂੰ ਆਪਾਂ ਥੋੜਾ ਜਿਹਾ ਤੇਲ ਵੀ ਲਾ ਸਕਦੇ ਹਾਂ, ਇਸ ਤਰ੍ਹਾਂ ਤੇਲ ਲਾ ਕੇ ਨਾ। ਤੇ ਮੈਂ ਤਾਂ ਇਹਨੂੰ ਮੁੱਠੀ ਬੰਦ ਕਰਕੇ ਨਾ ਇਸ ਤਰ੍ਹਾਂ ਬਣਾਉਣੀ ਹੁੰਦੀ ਆ ਵੀ ਫਿਰ ਇਹ ਗੋਲ ਜਿਹੇ ਬਣਦੇ ਆ। ਮੁੱਠੀ ਦੇ ਵਿੱਚ ਆਟਾ ਲੈ ਲੈਂਦੀ ਆ ਤੇ ਇਸ ਨੂੰ ਗੋਲ ਕਰ ਕੱਢ ਕੱਢ ਕੇ ਇਸ ਤਰ੍ਹਾਂ ਪਾਈ ਜਾਂਦੀ ਹਾਂ। ਬਾਕੀ ਆਪਣੀ ਮਰਜ਼ੀ ਹੈ, ਜਿਵੇਂ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਹੀ ਪਾ ਸਕਦੇ ਹਾਂ ਜਾਂ ਚਮਚੇ ਨਾਲ ਵੀ ਬਣਾ ਸਕਦੇ ਹਾਂ। ਲਓ ਜੀ, ਆਪਾਂ ਇੱਕ ਪੂਰ ਜਿਹੜਾ ਪਾਤਾ, ਇਸ ਨੂੰ ਆਪਾਂ ਹੁਣ ਹਿਲਾਵਾਂਗੇ ਚੰਗੀ ਤਰ੍ਹਾਂ, ਸੇਕ ਘੱਟ ਕਰਕੇ ਜਿਹੜੇ ਅੰਦਰੋਂ ਚੰਗੀ ਤਰ੍ਹਾਂ ਸਿੱਕ ਜਾਣ ਇਹ। ਲਓ ਜੀ, ਆਪਣੇ ਗੁਲਗੁਲੇ ਜਿਹੜੇ ਪੱਕ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਦੇਖੋ ਕਿੰਨੇ ਵਧੀਆ ਬਣੇ ਗੋਲ ਗੋਲ। ਤੇ ਹੁਣ ਜੀ ਆਪਾਂ ਉਸੇ ਤਰ੍ਹਾਂ ਹੀ ਫੇਰ ਦੁਬਾਰਾ ਪਾ ਦਿੰਨੇ ਆ। ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੇ ਬਣਾ ਲਾਂਗੇ। ਜਿੰਨੇ ਕੁ ਕੜਾਹੀ ਦੇ ਵਿੱਚ ਸੈੱਟ ਹੁੰਦੇ ਨਾ, ਆਪਾਂ ਉਨੇ ਕੁ ਪਾ ਲੈਂਦੇ ਆ। ਤੇ ਤੇਲ ਦੇ ਹਿਸਾਬ ਨਾਲ ਹੀ ਪਾਉਣੇ ਪੈਂਦੇ, ਜਿੰਨਾ ਕੁ ਤੇਲ ਹੁੰਦਾ ਆਪਣੇ ਕੋਲ। ਲਓ ਜੀ, ਆਪਣੇ ਸਾਰੇ ਗੁਲਗੁਲੇ ਬਣ ਗਏ ਆ ਤੇ ਦੇਖੋ ਬਹੁਤ ਵਧੀਆ ਬਣੇ ਆ, ਪੋਲੇ ਬਣੇ ਆ, ਨਰਮ ਤੇ ਬਹੁਤ ਹੀ ਟੇਸਟੀ ਬਣੇ ਆ, ਮਿੱਠਾ ਵੀ ਬਿਲਕੁਲ ਠੀਕ ਆ। ਤੇ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਉਣੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।